ਦੁਰਘਟਨਾ ਦੇ ਕਾਰਨ 3 ਸਾਲ ਤੋਂ ਮੰਝੇ ਤੇ ਹੀ ਪਿਆਏ ਇਹ ਨੌਜਵਾਨ ਹੌਲੀ-ਹੌਲੀ ਗਲਦਾ ਜਾ ਰਿਹਾ ਇਸ ਨੌਜਵਾਨ ਦਾ ਸਰੀਰ ਇਲਾਜ ਲਈ ਮਦਦ ਦੀ ਕਰ ਰਿਹਾ ਅਪੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੇ ਨਾਲ ਰਵਨੀਤ ਤੇ ਤੁਸੀਂ ਦੇਖ ਰਹੇ ਹੋ ਡੀਡੀਸੀ ਔਨਲਾਈਨ ਜੇ ਗੱਲ ਕਰੀਏ ਜ਼ਿੰਦਗੀ ਦੀ ਤਾਂ ਇਸ ਕੋ ਓਕੀ ਜ਼ਿੰਦਗੀ ਕੀ ਹੋ ਸਕਦੀ ਹੈ ਕੀ 28 ਸਾਲ ਦੀ ਉਮਰ ਦੇ ਵਿੱਚ ਕੋਈ ਨੌਜਵਾਨ ਮੰਝੇ ਤੇ ਪਿਆ ਹੋਵੇ ਸ਼ਰੀਰ ਗਲ ਰਿਹਾ ਹੋਵੇ ਤੇ ਸ਼ਰੀਰ ਦੇ ਉੱਤੇ 2 ਇੰਚ ਚੌੜੇ ਗਹਿਰੇ ਜ਼ਖਮ ਹੋ ਜਾਣ ਅਤੇ ਇਹ ਜ਼ਖਮ ਵੱਧਦੇ ਹੀ ਜਾਦੇ ਹੋਣ ਕਹਾਣੀ ਹੈ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਰਹਿਣ ਵਾਲੇ ਬੋਬੀ ਨਾਮਕ ਨੌਜਵਾਨ ਦੀ ਬੋਬੀ ਈ ਰਿਕਸ਼ਾ ਚਲਾਉਂਦਾ ਸੀ ਪਰ 3 ਸਾਲ ਪਹਿਲਾਂ ਇੱਕ ਦਿਨ ਈ ਰਿਕਸ਼ਾ ਪਲਟ ਗਿਆ ਤੇ ਉਹ ਇਸ ਦੇ ਥੇਹਾਂ ਦਬ ਗਿਆ ਇਸ ਤੋਂ ਬਾਅਦ ਉਸ ਦਾ ਲੱਕ ਤੋਂ ਢੇਠਾ ਵਾਲਾ ਹਿੱਸਾ ਬਿਲਕੁਲ ਹੀ ਸੁਨਨ ਹੋ ਗਿਆ ਤੇ ਫਿਰ ਮੰਜੇ ਤੇ ਪਏ ਪਏ ਉਹਦੇ ਸਰੀਰ ਦੇ ਪਿਛਲੇ ਹਿੱਸੇ ਤੇ ਬੈਡ ਸੋਲ ਹੋਣਾ ਸ਼ੁਰੂ ਹੋ ਗਏ ਬੈਡ ਸੋਲ ਵਾਧੇ-ਵਾਧੇ ਇੰਨੇ ਕਿ ਜ਼ਿਆਦਾ ਵੱਧ ਗਏ ਕਿ ਲੱਗਦਾ ਜਿਵੇਂ ਕਿਸੇ ਬੋਬੀ ਲੋਕ ਪਿਛਲੇ ਪਾਸਿਓ ਕਿਸੇ ਖੰਕਾਰ ਜਾਨਵਰ ਨੇ ਨੋਚ ਲਿਆ ਹੋਵੇ ਤਸਵੀਰਾਂ ਇੰਨੀਆਂ ਕਿ ਭਿਆਨਕ ਨੇ ਕਿ ਦਿਖਾਈਆਂ ਵੀ ਨਹੀਂ ਜਾ ਸਕਦੀਆਂ ਘਰ ਦੇ ਵਿੱਚ ਪਤਨੀ ਹੈ ਜੋ ਅਜਿਹੇ ਸਮੇਂ ਵਿੱਚ ਉਹਦੀ ਸੇਵਾ ਕਰ ਰਹੀ ਹੈ ਇਹਤੂ 60 ਸਾਲ ਦੀ ਬਜ਼ੁਰਗ ਮਾਤਾ ਹੈ ਜੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਰੋਟੀ ਦਾ ਜੁਗਾਰ ਕਰਦੀ ਹੈ ਆਪ ਦਿਖਾ ਲਿਆ ਤੁਹਾਨੂੰ ਫਸ਼ੀਲਾ ਤੇ ਗੱਲਬਾਤ ਕਰਦਿਆਂ ਬੋਬੀ ਦੇ ਨਾਲ ਤੇ ਸੁਣਦੇ ਆ ਇਹਨਾਂ ਦੀ ਆਪਦੀ ਜ਼ੁਬਾਨੀ ਇਹਨਾਂ ਦੀ ਜ਼ਿੰਦਗੀ ਦੀ ਇੱਕ ਕਹਾਣੀ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤੇ ਕਹਿੰਦੀ ਆ ਫਿਰ ਠੀਕ ਹੋ ਜਾਏ ਤੁਰਿੰ ਫਿਰ ਉੱਠ ਕੇ ਹੂੰ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਏ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹੂੰ ਤੇ ਉਹ ਰੀੜ੍ਹ ਗਿਆ ਡਿੱਕਣਾ ਕੋ ਕੱਲਾ ਕੱਲਾ ਮੁੰਡਾ ਨਹੀਂ ਦੋ ਬਿਠੇ ਮੇਰੇ ਤੇ ਅਲੰਘਾ ਦੂਜਾ ਅਛਾ ਵਖਰਾ ਰੰਦ ਪਰਵਾਰ ਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹਾਂ ਮਦੋ ਉਹਨਾਂ ਦਾ ਆਪਣਾ ਗੁਜ਼ਾਰਾ ਮੰਨਦਾ ਹਾਂਜੀ ਚਲੋ ਜਿੰਨੀ ਕੋ ਹੋ ਸਕੇ ਕਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅਕਲ ਮਹਿੰਗਾਈ ਦਾ ਦੌਰ ਹੈ ਬੱਚੇ ਵੀ ਉਹ ਆਪਣਾ ਕਮਾਂਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਜੀ ਉਹ ਆਪਣੀ ਜਗਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈੱਡ ਤੇ ਆ ਹਮ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਹਮ ਮੈਂ ਕਰਦੀ ਕੀ ਅਪੀਲ ਕਰ ਦਿਓ ਸਮਾਜ से ਵੀ ਨਹੀਂ ਚੰਨੀ ਆ ਕਿ ਚਲੋ ਇਹਦਾ ਇਲਾਜ ਹੋਏ ਬਸ ਹਮ ਹੋਰ ਕੁਛ ਨਹੀਂ ਚਾਹਦੀ ਚਲਣ ਫਿਰ ਅੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੁਛ ਚਾਹਦੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 3 ਸਾਲ ਹੋਏ 3 ਜਨਮ ਪਹਿਲੇ ਹੋਇਆ ਸੀ ਹਾਂਜੀ ਹਾਂਜੀ ਸਾਲ ਕੀ ਪਹਿਲਾ ਵਾਰ ਸਾਲ ਪਹਿਲਾ ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਹਾਂਜੀ ਠੀਕ ਹੈ ਵਿੱਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਬੋਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ ਈ ਰਖਿਆ ਪਰਟ ਗਿਆ ਸੀ ਜਿਸ ਦੇ ਕਰਕੇ ਮੇਰਾ ਦੀਰ ਦੀ ਹੱਡੀ ਝੜ ਚੁੱਕੀ ਦੀ ਆ ਇਹ ਤਾਂ ਠੀਕ ਹੈ ਨਾ ਤੇ ਉਹਦੇ ਕਰਕੇ ਸਰ ਮੇਰਾ 10 ਸਲੀਟ ਖਲੋਗੇ ਤਾਂ ਤੇ ਇਹਨਾਂ ਨਾਲ ਸਲੀਟ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟਿੰਗ ਬਾਥੂਂ ਦੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਲਸੋਲ ਵੀ ਹੋ ਗਏ ਜਲੇ ਜਿਹਦੇ ਕਰਕੇ ਮੈਂ ਉੱਚੇ ਲੇਟੋ ਲੈ ਕੇ ਪੱਤਾ ਤੱਕ ਮੇਰੇ ਕਾਫੀ ਜਖਮ ਹੋ ਚੁੱਕੇ ਜੀ ਬਹੁਤ ਪਰੇਸ਼ਾਨ ਹੋ ਗਿਆ ਨਾ ਮੈਂ ਕਿੱਦਾਂ ਦੇ ਜਖਮ ਆ ਕੀ ਪੋਜੀਸ਼ਨ ਆ ਉਹਨਾਂ ਦੀ ਕਾਫੀ ਫੈਲ ਗਏ ਸਾਰੇ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸੜੂ ਘਟੋ ਘਟੇ ਇੰਚ ਡੇਢ ਇੰਚ ਤੜੂੰਗਾ ਹੈ ਗਿਆ ਕਿੰਨੇ ਜਖਮ ਆ ਸੜੂ 3-4 ਜਖਮ ਆ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਿਹਾ ਕਿੱਦਾਂ ਇਲਾਜ ਕਰ ਰਿਹਾ ਹੈ ਸਰ ਇਲਾਜ ਸਰ ਮੇਰਾ ਇਸ ਤਰ੍ਹਾਂ ਚੱਲ ਜਾ ਕਿ ਸ਼ੀ ਭੂਮੀ ਕਮੇਟੀ ਵਾਲੇ ਹਨ ਜਿਹੜੇ ਸਾਡੋ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਮੇੜਾ ਜਕਮ ਤੇ ਸੁਗਣਾ ਹੀ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਿਵਸਥੇ ਵੀ ਹਨ ਨਹੀਂ ਵੀ ਕੱਲੇ ਉਹੀ ਕਰਨਾ ਠੀਕ ਹੈ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਉਹ ਦਵਾਈਆਂ ਜ਼ਰੂਰੀਆਂ ਇਦਾਂ ਜਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਏ ਸਰ ਵੀ ਦਵਾਈਆਂ ਲੈ ਜਿਹੜੀਆਂ ਨਾ ਉਹ ਨਾ ਕੋਈ ਪੂਰੀਆਂ ਹੋੜੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀ ਭੂਮੀ ਹਲੇ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿੱਦਾਂ ਰੋਟੀ ਪਾਨ ਕਿੱਦਾਂ ਚੱਲ ਰਿਹਾ ਘਰ ਤੇ ਸਰ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬਸ ਮम्मी ਕੰਮ ਕਰਦੇ ਇੱਕ ਦੋ ਘੰਟੇ ਤਾਂ ਆ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਦੇ ਸਰ ਹੈਗਾ ਰੋਟੀ ਬੰਨੀ ਤੇ ਚੱਲ ਜੰਦਾ ਹੋਵੇਗਾ ਇਲਾਜ ਤਾਂ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਹੈ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਹਾਂ ਤੇ ਮੈਂ ਹੀ ਮੰਗੇ ਤੇ ਬਹੁਤ ਮੁਸ਼ਕਲ ਹੁਣ ਤੇ ਲਾਜੋ ਕਰਨਾ ਕੀ ਅਪੀਲ ਕਰਦੇ ਸਮਸਿਆ ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮੈਡਮ ਹਾਂ ਬਸ ਇਹ ਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈਗਾ ਭਰਾਂਪੁਰ ਰੋਡ ਡਾਕਟਰ ਬੋਲ ਟੇੜੀ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ 7508 95301 ਫਿਰ ਬੋਲਦਾ 7508 95301 ਮੇਰਾ ਫੋਨ ਨੰਬਰ ਹੈ